ਪੰਚਮ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਗੱਦੀ ਦੇ ਛੇਵੇਂ ਗੁਰੂ ਨਾਨਕ ਦੇ ਰੂਪ ਵਿੱਚ ਵਾਰਸ ਬਣੇ। ਬਾਬਾ ਬੁੱਢਾ ਜੀ ਨੇ ਤਿਲਕ ਦੀ ਰਸਮ ਨਿਭਾਈ। ਬਾਬਾ ਬੁੱਢਾ ਜੀ ਦੇ ਰਹਿਨਮਾਈ ਹੇਠ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਬਚਪਨ ਵੀ ਬਤੀਤ ਕੀਤਾ। ਗੁਰੂ ਮਹਾਰਾਜ ਜੀ ਧੰਨ ਬਾਬਾ ਬੁੱਢਾ ਜੀ ਮਹਾਰਾਜ ਜੀ ਦੇ ਜੀ ਦੇ ਵਰ ਦੇ ਨਾਲ ਹੀ ਮਹਾਰਾਜ ਜੀ ਨੇ ਵਰ ਦਿੱਤਾ ਸੀ, ਇੱਕ ਐਸਾ ਸੁਪੁੱਤਰ ਪੈਦਾ ਹੋਵੇਗਾ ਜੋ ਦੁਸ਼ਮਣਾਂ ਦੇ ਸਿਰ ਇਸ ਤਰ੍ਹਾਂ ਭੰਨੇਗਾ ਜਿਸ ਤਰ੍ਹਾਂ ਗੰਢਾ ਭੱਜਦਾ ਹੈ। ਔਰ ਮਹਾਰਾਜ ਜੀ ਨੇ ਮੀਰੀ ਔਰ ਪੀਰੀ ਦੀਆਂ ਦੋ ਤਲਵਾਰਾਂ ਪਹਿਨ ਕੇ ਸਮਾਜ ਨੂੰ, ਆਪਣੀ ਉੱਮਤ ਨੂੰ ਇਹ ਦੱਸਿਆ ਕਿ ਜਿਹੜੀ ਸ਼ਾਂਤੀ ਆ ਕਿਸੇ ਹੱਦ ਤੱਕ ਸੀਮਤ ਹੈ, ਉਸ ਤੋਂ ਬਾਅਦ ਤੁਸੀਂ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਵੀ ਕਰ ਸਕਦੇ ਹੋ। ਇਸ ਲਈ ਜਿੱਥੇ ਮੀਰੀ ਭਗਤੀ ਦਾ ਸੁਮੇਲ ਹੈ, ਪੀਰੀ ਸ਼ਕਤੀ ਦਾ ਸੁਮੇਲ ਹੈ। ਅੱਜ ਦਾ ਦਿਵਸ ਮੀਰੀ ਪੀਰੀ ਦਿਵਸ ਹੈ। ਸਭ ਸਮੂਹ ਸੰਗਤਾਂ ਨੂੰ ਕੋਟ ਕੋਟ ਮੁਬਾਰਕਾਂ ਹੋਣ ਜੀ।